ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਗੁਰੂ ਸੰਗਤ ਜੀ, ਆਪ ਜੀ ਅਤੀ ਭਾਗਸ਼ਾਲੀ ਹੋ। ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਸਾਹਿਬ ਕਮਾਲ, ਦਸ਼ਮੇਸ਼ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਆਗਮਨ ਪੁਰਬ ਬੜੀ ਸ਼ਰਧਾ, ਭਾਵਨਾ, ਉਤਸ਼ਾਹ ਅਤੇ ਚੜ੍ਹਦੀ ਕਲਾ ਵਿੱਚ ਮਨਾਉਣਾ ਕਰ ਰਹੇ ਹੋ। ਸਤਿਗੁਰੂ ਜੀ ਦੇ ਬਚਨ ਆਪ ਜੀ ਨਿਤਨੇਮ ਦੇ ਵਿੱਚ ਪੜ੍ਹਦੇ ਸੁਣਦੇ ਹੋ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲਹਿ ਅੰਮ੍ਰਿਤ ਬਾਣੀ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰੂ ਕਿਰਪਾ ਕਰਨ, ਆਪ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਆਪ ਜੀ ਦੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ। ਆਓ ਗੁਰੂ ਸੰਗਤ ਜੀ, ਆਉਣ ਵਾਲੇ ਜਿਹੜੇ ਦਿਨ ਹਨ ਉਹਨਾਂ ਦੇ ਵਿੱਚ ਆਪਾਂ ਅਰਦਾਸ ਵਿੱਚ ਆਪਾਂ ਰੋਜ਼ਾਨਾ ਹੀ ਪੜ੍ਹਦੇ ਹਾਂ। ਅਰਦਾਸ ਦਾ ਛੇਵਾਂ ਪਹਿਰਾ ਹੈ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਇਹ ਸੱਤ ਦਾਨ ਆਪਾਂ ਰੋਜ਼ ਮੰਗਦੇ ਹਾਂ।
ਫਿਰ ਨਾਲ ਹੀ ਇਹਦੇ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਇਹਦੀ ਆਪਾਂ ਅੱਜ ਵਿਚਾਰ ਆਰੰਭ ਕਰਨੀ ਹੈ। ਅੱਜ ਸਿਰਫ ਆਪਾਂ ਦਾਤਾ, ਦਾਤ ਤੇ ਦਾਨ, ਉਹਦੇ ਬਾਰੇ ਜੋ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੇ ਕਿਰਪਾ ਕਰਨਗੇ, ਜੋ ਸਤਿਗੁਰੂ ਬੁਲਾਉਣਗੇ, ਉਹਦੇ ਮੁਤਾਬਕ ਆਪਾਂ ਵਿਚਾਰ ਸਾਂਝੀ ਕਰਨੀ ਹੈ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਇੱਕ ਵਾਰੀ ਬੇਨਤੀ ਕਰਨ ਤੇ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਹੁਣ ਇਹ ਸਵਾਲ ਪੈਦਾ ਹੋ ਕਿ ਦਾਨ ਮੰਗਣਾ ਕਿਹਦੇ ਕੋਲੋਂ ਆਪਾਂ? ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸੋਝੀ ਦੇ ਰਹੇ ਆ। ਸੰਸਾਰ ਦੇ ਵਿੱਚ ਇੱਕੋ ਦਾਤਾ ਹੈ ਜਿਹਦੇ ਕੋਲੋਂ ਅਸੀਂ ਇਹ ਦਾਨ ਮੰਗਣਾ। ਦਾਨ ਹੱਕ ਨਹੀਂ ਹੈ, ਦਾਨ ਤਾਂ ਅਰਜ਼ ਕਰਨੀ ਆ, ਬੇਨਤੀ ਕਰਨੀ ਆ ਔਰ ਭਰੋਸਾ ਇੰਨਾ ਰੱਖਣਾ, ਅਰਦਾਸ ਕਰਦੇ ਆ। ਜਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਦੁਕਾਨਾਂ ਤੇ ਮੰਗਣ ਵਾਸਤੇ ਆਉਂਦੇ ਨਾ, ਭਿਖਾਰੀ ਮੰਗਦੇ ਆ, ਕੋਈ ਬੱਚਾ ਹੋਵੇ, ਬੁੱਢਾ ਹੋਵੇ, ਆਪਾਂ ਨਹੀਂ ਦੇਖਦੇ ਕੌਣ ਹੈ। ਅਸੀਂ ਜਦੋਂ ਤਰਸ ਵਿੱਚ ਆ ਜਾਂਦੇ, ਅਸੀਂ ਉਹਨਾਂ ਨੂੰ ਦੇ ਦਿੰਦੇ ਆ। ਕੋਈ ਅਸੀਂ ਨਹੀਂ ਦੇਖਦੇ ਕਿਹੜੇ ਧਰਮ ਦਾ ਹੈ, ਕੌਣ ਹੈ। ਮੇਰਾ ਸਤਿਗੁਰੂ ਵੀ ਇੰਨਾ ਦਿਆਲੂ, ਉਹ ਨਹੀਂ ਦੇਖਦਾ ਕੌਣ ਮੰਗ ਰਿਹਾ, ਉਹ ਤਰਸ ਕਰਦਾ ਹੈ। ਸਭ ਕਹਿੰਦੇ ਉਹ ਦਾਤਾ ਹੈ। ਕਿਹਦੇ ਕੋਲ ਦਾਨ ਮੰਗਣਾ ਹੈ? ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ, ਅਗਣਤ ਭਰੇ ਭੰਡਾਰ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇੱਕੋ ਹੀ ਦਾਤਾ ਨਾ। ਰੋਜ਼ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰੂ ਮੈਨੂੰ ਸਮਝ ਦੇ ਦਿਓ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ, ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਦਾਨ ਮੰਗਣ ਵਾਲਾ ਕੌਣ ਹੋ ਗਿਆ? ਭਿਖਾਰੀ। ਔਰ ਸਤਿਗੁਰੂ ਮਹਾਰਾਜ, ਮੈਂ ਇੰਨਾ ਤੇਰੇ ਤੇ ਭਰੋਸਾ ਰੱਖਾਂ, ਇੰਨਾ ਮੇਰੇ ਅੰਦਰ ਵਿਸ਼ਵਾਸ ਆ ਜਾਏ, ਮੈਂ ਤੈਨੂੰ ਛੱਡ ਕੇ ਹੋਰ ਕਿਸੇ ਦਾ ਭਿਖਾਰੀ ਨਾ ਬਣਾਂ। ਆ ਬਚਨ ਪੜ੍ਹਦੇ ਨਾ ਗੁਰੂ ਅਮਰਦਾਸ ਜੀ ਦੇ, ਹਮ ਭੀਖਕ ਭਿਖਾਰੀ ਤੇਰੇ। ਅਸੀਂ ਹੋਰ ਕਿਸੇ ਦੇ ਭਿਖਾਰੀ ਨਹੀਂ ਹਾਂ, ਸਤਿਗੁਰੂ ਤੇਰੇ ਦਰ ਦੇ ਭਿਖਾਰੀ ਹਾਂ। ਹਮ ਭੀਖਕ ਭਿਖਾਰੀ ਤੇਰੇ। ਤੂੰ ਫਿਰ ਕਿਸੇ ਨੂੰ ਪੁੱਛ ਕੇ ਨਹੀਂ ਦਿੰਦਾ, ਤੂੰ ਨਿਜ ਪਤ ਹੈ ਦਾਤਾ। ਕੀ ਮੰਗਿਆ? ਹੋ ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਕਿਉਂਕਿ ਜਿੱਦਣ ਦਾਨਾ ਸਿਰ ਦਾਨ ਨਾਮ ਦਾਨ, ਇਹ ਸਭ ਤੋਂ ਵੱਡੀ ਦਾਤ ਹੈ। ਫਿਰ ਸਾਡੀ ਸਿੱਖੀ ਵੀ ਕਾਇਮ ਹੈ, ਸਾਡੇ ਕੇਸ ਵੀ ਕਾਇਮ ਹੈ, ਸਾਡੀ ਰਹਿਤ ਵੀ ਕਾਇਮ ਹੈ, ਸਾਰਾ ਕੁਝ ਕਾਇਮ ਹੋ ਜਾਏ। ਉਹ ਦਾਤਾ ਹੈ, ਉਹਦੇ ਕੋਲੋਂ ਮੰਗਣਾ ਹੈ। ਜੇ ਕੋਈ ਕਵੇ, ਆਪਾਂ ਦੇਖਦੇ ਨੇ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਧਾਰਮਿਕ ਸਥਾਨਾਂ ਤੇ ਲਿਖਿਆ ਹੁੰਦਾ ਦਾਨੀ ਸੱਜਣਾ ਦੀ ਸੂਚੀ। ਜਾਂ ਆਮ ਕਹਿ ਲਓ ਮੈਂ ਫਲਾਨੀ ਜਗ੍ਹਾ ਦਾਨ ਦਿੱਤਾ, ਮਤਲਬ ਤੂੰ ਬਣ ਗਿਆ ਦਾਤਾ ਤੇ ਰੱਬ ਹੋ ਗਿਆ ਭਿਖਾਰੀ। ਮੇਰੇ ਸਤਿਗੁਰੂ ਕੀ ਕਹਿੰਦੇ ਆ, ਜਿਹੜਾ ਆਪਣੇ ਆਪ ਨੂੰ ਦਾਤਾ ਕਹਿੰਦਾ ਨਾ, ਸਾਧ ਸੰਗਤ ਜੀ ਤੁਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹੋ, ਜੇ ਕੋ ਹੋਏ ਬਹੇ ਦਾਤਾਰ ਤਿਸ ਦੇਨਹਾਰ ਜਾਣੇ ਗਾਵਾਰ। ਉਹਨੂੰ ਮੂਰਖ ਸਮਝਦਾ ਰੱਬ, ਜਿਹੜਾ ਕਹਿੰਦਾ ਨਾ ਮੈਂ ਦਾਤਾ, ਮੈਂ ਗੁਰਦੁਆਰੇ ਆਹ ਦਿੱਤਾ, ਮੈਂ ਆਹ ਦਿੱਤਾ। ਇਹ ਭੁੱਲ ਗਿਆ ਕਿ ਰੱਬ ਨੇ ਮੈਨੂੰ ਪੈਦਾ ਕੀਤਾ। ਅੱਜ ਉਹਦੀ ਪੂਜਾ ਹੋ ਰਹੀ ਆ ਸੰਸਾਰ ਦੇ ਵਿੱਚ ਜਿਹਨੂੰ ਮਨੁੱਖ ਨੇ ਪੈਦਾ ਕੀਤਾ, ਪਰ ਇਹ ਭੁੱਲ ਗਿਆ ਕਿ ਜਿਹਨੇ ਮੈਨੂੰ ਪੈਦਾ ਕੀਤਾ ਉਹ ਪਰਮੇਸ਼ਰ ਇੱਕ ਦਾਤਾ ਅਕਾਲ ਪੁਰਖ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਲਿਖਦੇ ਆ, ਤਿੰਨ ਚੀਜ਼ਾਂ ਉਹਨਾਂ ਨੇ ਦੱਸੀਆਂ, ਤਿੰਨਾਂ ਦੀ ਉਦਾਹਰਨ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਵਾਂਗੇ। ਦਾਤਾ, ਸ਼ਾਹ ਅਤੇ ਸਾਹਿਬ। ਕਹਿੰਦੇ ਜੇ ਦਾਤਾ ਬਣਾਉਣਾ ਨਾ ਇਦਾਂ ਦਾ ਬਣਾਇਓ ਫਿਰ ਕਿਤੇ ਹੋਰ ਦੇ ਕਿਸੇ ਨਾ ਕੋਲ ਮੰਗਣ ਨਾ ਜਾਏ। ਜਿਹੜਾ ਆਪਾਂ ਪੜ੍ਹਦੇ ਹਾਂ ਨਾ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਸ਼੍ਰੀ ਮਾਨ ਭਾਈ ਗੁਰਦਾਸ ਸਾਹਿਬ ਕਹਿੰਦੇ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਫਿਰ ਸਾਨੂੰ ਹੋਰ ਨਾ ਕਿਤੇ ਲੱਭਣਾ ਪਵੇ ਕਿ ਮੈਂ ਹੋਰ ਕਿਸੇ ਕੋਲ ਲੈ ਲਵਾਂ। ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਆ ਪ੍ਰਮਾਣ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਤੋਂ ਦਾਤੇ ਦਾ। ਕਹਿੰਦੇ ਹਰ ਏਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਹਰ ਏਕੋ ਦਾਤਾ ਮੰਗੀਏ ਮਨ ਚਿੰਦਿਆ ਪਾਈਏ। ਨਾਲ ਕਹਿੰਦੇ ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ, ਸ਼ਰਮ ਨਾਲ ਮਰ ਜਾਣਾ ਚਾਹੀਦਾ ਜੇ ਅਸੀਂ ਦੂਸਰੇ ਦੇ ਕੋਲ ਜਾਂਦੇ ਹਾਂ। ਖਸਮ ਛੋੜ ਦੂਜੇ ਲੱਗੇ ਡੂਬੇ ਸੇ ਬਣ ਜਾ ਰਿਹਾ। ਔਰ ਜਿਨ੍ਹਾਂ ਨੇ ਸਮਝ ਲਿਆ ਮੇਰਾ ਗੁਰੂ ਜਹਾਜ਼ ਹੈ, ਸਤ ਗੁਰੂ ਹੈ ਬੋਹਿਤਾ ਬਿਰਲੇ ਕਿਣੇ ਵਿਚਾਰਿਆ, ਜਿਹਨੇ ਵਿਚਾਰਿਆ ਕਰ ਕਿਰਪਾ ਪਾਰ ਉਤਾਰੇ। ਉਹ ਦਾਤਾ ਹੈ।
ਦੂਸਰਾ ਹੈ ਸਾਹਿਬ ਉਹ ਨਾ ਸੇਵੀਏ ਜਮ ਡੰਡ ਸਹਾਈਏ। ਸਾਹਿਬ ਦਾ ਅਰਥ ਹੁੰਦਾ ਸਾਧ ਸੰਗਤ ਜੀ ਮਾਲਕ। ਇਦਾਂ ਦਾ ਮਾਲਕ ਨਾ ਬਣਾਇਓ ਜਮਾਂ ਦੀ ਮਾਰ ਪਵੇ ਬਾਅਦ ਵਿੱਚ। ਸਾਹਿਬ ਕਿਹੜਾ ਹੈ? ਗੁਰੂ ਗ੍ਰੰਥ ਸਾਹਿਬ ਕੋ ਪੁੱਛੋ। ਕਹਿੰਦੇ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਦੋ ਤਿੰਨ ਸਾਹਿਬ ਨਹੀਂ ਹਨ, ਇੱਕੋ ਹੀ ਹੈ ਮੇਰਾ ਸਾਹਿਬ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਹੋਸ਼ਾ ਸ਼ਾਹ ਨਾ ਕੀਤੀ ਫਿਰ ਪਛੋਤਾਈਏ। ਕੇਵਲ ਨਾ ਆਪਾਂ ਕਿਸੇ ਕੋਲ ਲੋੜ ਪੈ ਜੇ ਉਧਾਰ ਪੈਸਾ ਮੰਗ ਲਈਏ, ਉਹਨੂੰ ਪੈਸਾ ਵੀ ਵਾਪਸ ਕਰ ਦਿਓ, ਉਹਦਾ ਵਿਆਜ ਵੀ ਵਾਪਸ ਕਰ ਦਿਓ, ਪਰ ਅੰਦਰ ਡਰ ਬਣਿਆ ਰਹਿੰਦਾ ਵੀ ਇਹ ਚਾਰ ਬੰਦਿਆਂ ਵਿੱਚ ਕਿਤੇ ਗੱਲ ਨਾ ਕਰ ਦੇਵੇ, ਮੈਂ ਤੇਰਾ ਕੰਮ ਸਾਰੇ ਹੋ ਜਾਂਦਾ ਨਾ ਕਈ ਵੇਲੇ, ਲੈ ਇਹਦਾ ਇਹਦੇ ਕੋਲ ਕੀ ਸੀ, ਇਹਨੂੰ ਤਾਂ ਜਦੋਂ ਔਖੇ ਵੇਲੇ ਮੈਂ ਇਹਦਾ ਕੰਮ ਸਾਰਿਆ, ਮੈਂ ਪੈਸਾ ਦਿੰਦਾ, ਬੰਦੇ ਕਹਿ ਦਿੰਦੇ ਨਾ, ਆਮ ਹੀ ਕਹਿ ਦਿੰਦੇ, ਭਾਵੇਂ ਉਹਨੇ ਪੈਸਾ ਮੰਗਿਆ ਹੋਵੇ, ਭਾਵੇਂ ਤੂੰ ਦਿੱਤਾ ਵੀ ਨਾ ਹੋਵੇ, ਫਿਰ ਵੀ ਤੂੰ ਉਹਦਾ ਪ੍ਰਚਾਰ ਕਰ ਦਿੰਦਾ। ਪਰ ਸਤਿਗੁਰੂ ਕਿੱਦਾਂ ਦਾ ਹੈ? ਕਹਿੰਦੇ ਇੱਦਾਂ ਦਾ ਸ਼ਾਹ ਨਾ ਬਣਾਏ ਹੋਸ਼ਾ, ਹੋਸ਼ਾ ਸ਼ਾਹ ਨਾ ਕੀਤੀ ਫਿਰ ਪਛੋਤਾਈ। ਆਹ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਦੇ ਸ਼ਾਹ ਕਿੱਦਾਂ ਦਾ ਹੋਣਾ ਚਾਹੀਦਾ? ਕਹਿੰਦੇ ਸੌਦਾ ਇਕਤ ਹੱਥ ਹੈ ਸ਼ਾਹ ਸਤਿਗੁਰ ਪੂਰਾ। ਜਿਹੜੀ ਜਿੰਨਾ ਵੀ ਕੁਛ ਹੈ ਨਾ ਮੇਰੇ ਸਤਿਗੁਰ ਦੇ ਹੱਥ, ਸੌਦਾ ਇਕਤ ਹੱਥ ਹੈ ਸ਼ਾਹ ਸਤਿਗੁਰ ਪੂਰਾ। ਹੁਣ ਆਪਾਂ ਨੂੰ ਡਰ ਲੱਗਦਾ ਵੀ ਜੇ ਆਪਾਂ ਇਹਦੇ ਕੋਲ ਖੜੇ, ਇਹਨੇ ਚਾਰ ਬੰਦਿਆਂ ਵਿੱਚ ਕਹਿ ਦੇਣਾ ਲੈ ਇਹਦੇ ਕੋਲ ਕੀ ਸੀ, ਇਹਦਾ ਕੰਮ ਮੈਂ ਸਾਰਿਆ ਸੀ, ਇਹਨੇ ਤਾਂ ਮੈਨੂੰ ਪੈਸੇ ਪੂਰੇ ਵਾਪਸ ਕੀਤੇ ਵੀ ਨਹੀਂ ਹੈ। ਕਿੰਨਾ ਅਸੀਂ ਮੰਗਦੇ ਹਾਂ ਸਾਧ ਸੰਗਤ ਜੀ, ਕਿੰਨਾ ਮੰਗਦੇ ਹਾਂ। ਇੱਦਾਂ ਦਾ ਸ਼ਾਹ ਬਣਾਇਓ ਉਹ ਕਿਸੇ ਨੂੰ ਵੀ ਨਹੀਂ ਦੱਸੇਗਾ। ਉਹ ਕਹਿੰਦੇ ਨਾ ਕਈਆਂ ਨੇ ਆਖਿਆ, ਕਹਿੰਦੇ ਮੰਗੋ ਉਸੀ ਸੇ ਜੋ ਕਹੇ ਨਾ ਕਿਸੇ ਸੇ। ਆਓ ਨਾ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਕੋ ਪੁੱਛਦੇ ਹਾਂ ਕਿੱਦਾਂ ਦਾ ਸ਼ਾਹ ਬਣਾਉਣਾ ਚਾਹੀਦਾ ਜਿਹਦੇ ਕੋਲ ਸਾਨੂੰ ਆ ਕੇ ਸ਼ਰਮ ਹੀ ਨਾ ਆਵੇ। ਕਿੰਨਾ ਕੁਛ ਅਸੀਂ ਮੰਗਦੇ ਹਾਂ, ਆਪਾਂ ਰੋਜ਼ ਮੰਗਦੇ ਨਾ। ਬੜਾ ਸੋਹਣਾ ਅਰਥ ਕਰਦੇ ਸੀ ਮਸਕੀਨ ਜੀ ਇਹਦਾ, ਆਖੈ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਦੇਹ ਦੇਹ ਮਤਲਬ ਦੋ ਵਾਰੀ ਕਿਉਂ? ਇੱਕ ਸਾਡੀ ਮੰਗ ਖਤਮ ਹੁੰਦੀ ਆ ਤੇ ਦੂਸਰੀ ਸ਼ੁਰੂ ਹੋ ਜਾਂਦੀ ਹੈ। ਆਖੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ, ਪਰ ਉਹ ਕਿਸੇ ਨੂੰ ਦੱਸਦਾ ਨਹੀਂ ਹੈ। ਇੱਦਾਂ ਦਾ ਸ਼ਾਹ ਬਣਾਇਓ। ਆਓ ਕਹਿੰਦੇ ਸਤਿਗੁਰੂ ਦੇ ਬਚਨ ਸਾਨੂੰ ਸੁਣਦੇ ਹੋ, ਸੁਣੋ। ਗੁਰੂ ਅਰਜਨ ਸਾਹਿਬ ਕਹਿੰਦੇ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ। ਇੱਥੇ ਡਰ ਨਹੀਂ ਲੱਗਿਆ, ਕਿਸੇ ਨੂੰ ਨਹੀਂ ਦੱਸੇਗਾ ਕਿ ਇਹਨੇ ਮੇਰੇ ਕੋਲ ਇੰਨਾ ਕੁਝ ਮੰਗਿਆ। ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਕਦੇ ਨਹੀਂ ਆਖੇਗਾ ਆ ਚੰਦੋਆ ਸਾਹਿਬ ਮੈਂ ਦਿੱਤਾ ਸੀ, ਆ ਗੋਲਕ ਮੈਂ ਦਿੱਤੀ ਸੀ, ਪਾਲਕੀ ਮੇਰੇ ਦਾਦਾ ਜੀ ਨੇ ਬਣਾਈ ਸੀ, ਕਦੇ ਨਹੀਂ ਕਹੇਗਾ।
ਉਹ ਸਤਿਗੁਰੂ ਕਿਰਪਾ ਕਰਦਾ ਹੈ, ਸਤਿਗੁਰੂ ਨੇ ਦਿੱਤਾ ਹੈ, ਸਤਿਗੁਰੂ ਬਖਸ਼ਿਸ਼ ਕਰਦਾ ਹੈ। ਉਹ ਦਾਤ ਦੇ ਰਿਹਾ, ਦਾਤਾ ਵੀ ਹੈ, ਫਿਰ ਦਾਤਾਂ ਦੇ ਰਿਹਾ, ਪਰ ਪਛਤਾਉਂਦਾ ਨਹੀਂ ਹੈ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਆਪਾਂ ਕਹਿੰਦੇ ਇਹਨੂੰ ਅੱਗੇ ਤੋਂ ਨਹੀਂ ਦੇਣਾ, ਇਹ ਬੰਦੇ ਨੇ ਆਪਣਾ ਇਹਨੇ ਧੰਨਵਾਦ ਵੀ ਨਹੀਂ ਕੀਤਾ, ਇਹਨੂੰ ਆਪਾਂ ਨਹੀਂ ਦੇਣਾ। ਪਰ ਸਤਿਗੁਰੂ ਪ੍ਰਮਾਤਮਾ ਕਿੱਦਾਂ ਦਾ ਸਾਧ ਸੰਗਤ ਜੀ, ਉਹਨੂੰ ਲਾਲਚ ਨਹੀਂ ਹੈ। ਰੋਜ਼ ਤੁਸੀਂ ਬਚਨ ਪੜ੍ਹਦੇ ਹੋ, ਜੇ ਸਾਰਾ ਸੰਸਾਰ ਉਹਦੀ ਜੈ ਜੈਕਾਰ ਕਰੇ ਉਹਨੂੰ ਕੋਈ ਫਰਕ ਨਹੀਂ ਪੈਣਾ, ਨਹੀਂ ਕਰੋਗੇ ਤਾਂ ਵੀ ਉਹਨੂੰ ਕੋਈ ਨਹੀਂ ਫਰਕ ਪੈਣਾ। ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ, ਉਹਨੂੰ ਕੋਈ ਤਮਾ ਥੋੜ੍ਹੇ ਹੈ। ਇੱਥੇ ਤੁਸੀਂ ਕਰਕੇ ਦੇਖ ਲਓ, ਜੇ ਕਮੇਟੀ ਨੇ ਪ੍ਰਬੰਧਕਾਂ ਨੇ ਨਾਮ ਨਾ ਲਿਆ, ਸਰੋਪਾ ਨਾ, ਮੈਂ ਤਾਂ ਇੱਥੇ ਦੀ ਗੱਲ ਨਹੀਂ ਕਰ ਰਿਹਾ, ਆਮ ਮਤਲਬ ਗੁਰਦੁਆਰਿਆਂ ਵਿੱਚ ਸਰੋਪਾ ਨਹੀਂ ਦਿੱਤਾ, ਸਾਡਾ ਨਾਮ ਹੀ ਨਹੀਂ ਲਿਆ, ਮੈਂ ਇੰਨੇ ਪੈਸੇ ਦਿੱਤੇ, ਅੱਗੇ ਤੋਂ ਇਹ ਗੁਰਦੁਆਰੇ ਦੇਣਾ ਨਹੀਂ, ਅਸੀਂ ਦੂਸਰੇ ਗੁਰਦੁਆਰੇ ਦੇਵਾਂਗੇ। ਇੱਦਾਂ ਹੋ ਜਾਂਦੀ ਨਾ ਭਾਵਨਾ ਬਣਦੀ। ਕਿੰਨਾ ਕੁਛ ਦਿੱਤਾ, ਸਰਬੰਸ ਦਾਨੀ ਹੈ ਕਲਗੀਧਰ ਪਾਤਸ਼ਾਹ, ਜਿਨ੍ਹਾਂ ਦਾ ਤੁਸੀਂ ਆਗਮਨ ਪੁਰਬ ਮਨਾਉਣ ਜਾ ਰਹੇ ਹੋ। ਉਹ ਕਦੇ ਨਹੀਂ ਕਰਦਾ। ਮੂਸਾ ਪੈਗੰਬਰ ਹੋਇਆ, ਬੜੀ ਛੋਟੀ ਜਿਹੀ ਗਾਥਾ ਲਿਖੀ ਕਿਸੇ ਨੇ। ਉਹਦੇ ਘਰ ਨਾ ਅੱਜ ਸੱਤਰ ਸਾਲ ਦਾ ਬਜ਼ੁਰਗ ਆਇਆ, ਕਹਿੰਦਾ ਮੈਨੂੰ ਖਾਣ ਵਾਸਤੇ ਰੋਟੀ ਮਿਲੇਗੀ? ਕਹਿਣ ਲੱਗਾ ਜੀ ਆਓ। ਮੈਂ ਤਾਂ ਇਹ ਜੀਵਨ ਦੇ ਵਿੱਚ ਧਾਰਨ ਕੀਤਾ, ਜਿੰਨੇ ਤੱਕ ਮੈਂ ਕਿਸੇ ਨੂੰ ਖਿਲਾ ਨਾ ਦੇਵਾਂ ਓਨੇ ਤੱਕ ਮੈਂ ਰੋਟੀ ਖਾਂਦਾ ਨਹੀਂ, ਤੁਸੀਂ ਆਓ। ਸਾਧ ਸੰਗਤ ਜੀ ਅੰਦਰ ਲੈ ਗਿਆ, ਉਹਨੂੰ ਵਿਛਾਉਣੇ ਤੇ ਬਿਠਾਇਆ, ਬੈਠਾ, ਥਾਲੀ ਰੱਖ ਦਿੱਤੀ, ਉਹ ਖਾਣ ਲੱਗ ਪਿਆ। ਉਹਨੇ ਹੱਥ ਪਕੜ ਲਿਆ, ਕਹਿਣ ਲੱਗਾ ਨਹੀਂ, ਪਹਿਲਾਂ ਅੱਲਾ ਦਾ ਸ਼ੁਕਰ ਕਰ, ਫਿਰ ਤੈਨੂੰ ਰੋਟੀ ਦਿਆਂ। ਉਹ ਕਹਿਣ ਲੱਗਾ ਅੱਲਾ ਨੇ ਕੀ ਦਿੱਤਾ, ਜੇ ਦਿੱਤਾ ਹੁੰਦਾ ਮੈਂ ਆਪਣੇ ਘਰ ਨਾ ਰੋਟੀ ਖਾਂਦਾ, ਮੈਂ ਤੇਰੇ ਕੋਲ ਕਾਹਤੇ ਮੰਗਣ ਆਉਂਦਾ, ਉਹਨੇ ਮੈਨੂੰ ਕਿਉਂ ਦਿੱਤਾ? ਹਾਂ, ਜਿੰਨੀਆਂ ਗਰਾਹੀਆਂ ਖਾਵਾਂਗਾ ਤੇਰਾ ਸ਼ੁਕਰ ਕਰਾਂਗਾ, ਉਹਦਾ ਨਹੀਂ ਕਰਾਂਗਾ, ਕਿਉਂਕਿ ਉਹਨੇ ਨਹੀਂ ਦਿੱਤਾ, ਉਹਨੇ ਦਿੱਤਾ ਹੁੰਦਾ ਮੈਂ ਤੇਰੇ ਘਰ ਥੋੜ੍ਹੇ ਆਉਂਦਾ, ਸੱਤਰ ਸਾਲ ਤੋਂ ਮੈਂ ਭਟਕ ਰਿਹਾ। ਉਹ ਕਹਿਣ ਲੱਗਾ ਮੈਂ ਤਾਂ ਅੱਲਾ ਦੇ ਨਾਮ ਤੇ ਦੇ ਰਿਹਾ। ਜਿੱਦਾਂ ਆਪਾਂ ਨੂੰ ਸਤਿਗੁਰ ਨੇ ਹੁਕਮ ਕੀਤਾ ਨਾ, ਜਦੋਂ ਆਪਾਂ ਪ੍ਰਸ਼ਾਦਾ ਛਕਦੇ ਹਾਂ ਉਹਦਾ ਸ਼ੁਕਰ ਕਰਿਆ ਕਰੋ ਕਿ ਹੇ ਸਤਿਗੁਰੂ ਮਹਾਰਾਜ ਤੂੰ ਰਹਿਮਤ ਕੀਤੀ ਹੈ। ਨਾਨਕ ਉਸਰੀਆਂ ਪਕਾਈਆਂ ਪਾਈਆਂ ਥਾਲੇ ਮਾਏ, ਜਿਨੀ ਗੁਰੂ ਮਨਾਇਆ ਰੱਜ ਰੱਜ ਸਹੀ ਖਾਏ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵ, ਉਹਦਾ ਸ਼ੁਕਰ ਕਰਕੇ ਖਾਈਏ। ਮੈਂ ਪਿੱਛੇ ਬੇਨਤੀ ਕੀਤੀ ਸੀ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਮਨਾਉਂਦੇ ਆ, ਉਹਨਾਂ ਨੂੰ ਯਾਦ ਕਰਾਇਆ ਕਰੋ ਬੱਚਿਆਂ ਨੂੰ, ਯਾਦ ਕਰਾਇਆ ਕਰੋ ਬੱਚਿਆਂ ਨੂੰ ਗੰਗੂ ਬ੍ਰਾਹਮਣ ਦਾ ਘਰ।
ਇੱਦਾਂ ਦੀ ਰੋਟੀ ਸਾਧ ਸੰਗਤ ਜੀ ਗੰਗੂ ਬ੍ਰਾਹਮਣ ਲੈ ਕੇ ਆਇਆ ਸੀ। ਇਤਿਹਾਸ ਲਿਖਦਾ, ਭਾਈ ਦੂਨਾ ਸਿੰਘ ਹੰਡੂਰੀਆ ਦਾ ਇਤਿਹਾਸ ਹੈ। ਉਹ ਕਹਿਣ ਲੱਗਾ, ਐਸੀ ਰੋਟੀ ਕਰ ਲੈ ਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਮਾਤਾ ਗੁਜਰ ਕਹਿੰਦੀ, ਗੁਜਰ ਕੌਰ ਜੀ ਕਹਿੰਦੇ, ਸਾਡੇ ਘਰ ਦੇ ਕੁੱਤੇ ਖਾਮ ਨਹੀਂ ਖਾਂਦੇ ਜਿੱਦਾਂ ਦੀ ਰੋਟੀ ਤੂੰ ਸਾਹਿਬਜ਼ਾਦਿਆਂ ਵਾਸਤੇ ਲੈ ਕੇ ਆਇਆ। ਭਾਵੇਂ ਪ੍ਰਸ਼ਾਦਾ ਨਹੀਂ ਛਕਿਆ, ਪਰ ਸਮਝਾਇਆ ਕਰੋ ਬੱਚਿਆਂ ਨੂੰ। ਜਦੋਂ ਆਪਾਂ ਨਖਰੇ ਕਰਦੇ ਹਾਂ ਨਾ, ਅੱਜ ਆਹ ਖਾਧਾ ਸੀ, ਕੱਲ੍ਹ ਖਾਧਾ, ਕਿੰਨਾ ਕੁਛ ਸਾਡੇ ਕੋਲ ਹੈ। ਉਹਨਾਂ ਨੂੰ ਦੇਖਿਆ ਕਰੋ ਜਿਹਨਾਂ ਕੋਲ ਖਾਣ ਲਈ ਕੂੜੇ ਵਿੱਚੋਂ ਕੱਢ ਕੱਢ ਕੇ ਖਾਂਦੇ ਲੋਕ। ਉਹਦਾ ਸ਼ੁਕਰ ਕਰੀਏ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਉਹ ਕਹਿਣ ਲੱਗਾ, ਮੈਂ ਅੱਲਾ ਦੇ ਨਾਮ ਤੇ ਦੇ ਰਿਹਾ। ਤੇ ਅੱਗੇ ਉਹ ਕਹਿੰਦਾ, ਫਕੀਰ ਕਹਿਣ ਲੱਗਾ, ਮੈਂ ਤੇਰਾ ਸ਼ੁਕਰ ਕਰਾਂਗਾ, ਜਿੰਨੀਆਂ ਗੁਰਾਈਆਂ ਖਾ ਅੱਲਾ ਦਾ ਨਹੀਂ ਕਰਾਂਗਾ। ਉਹਨੇ ਥਾਲੀ ਚੁੱਕ ਲਈ, ਬਾਹਰ ਭੇਜ ਦਿੱਤਾ। ਜਦੋਂ ਭਗਤੀ ਵਿੱਚ ਜੁੜਿਆ, ਬੰਦਗੀ ਵਿੱਚ ਜੁੜਿਆ, ਅੱਜ ਉਹਦਾ ਮਨ ਨਹੀਂ ਜੁੜ ਰਿਹਾ ਸੀ। ਜਿੱਦਾਂ ਪੜ੍ਹਦੇ ਭਾਈ ਗੁਰਦਾਸ, ਭਾਈ ਭਗਤ ਰਵਿਦਾਸ ਜੀ ਕਹਿੰਦੇ ਨੇ, ਕਾਰਨ ਕਵਣ ਅਬੋਲ, ਕਿਉਂ ਨਹੀਂ ਬੋਲ ਰਿਹਾ? ਕਦੇ ਆਪਾਂ ਸੋਚਿਆ ਜੇ ਮੈਂ ਨਿਤਨੇਮ ਨਹੀਂ ਕੀਤਾ, ਇੱਕ ਹਫ਼ਤਾ ਪੰਦਰਾਂ ਦਿਨ ਹੋ ਗਏ ਨਿਤਨੇਮ, ਕਦੇ ਮਨ ਨੂੰ ਪੁੱਛਿਆ, ਅਰਦਾਸ ਕੀਤੀ, ਕਾਰਨ ਕਵਣ ਅਬੋਲ, ਕਿਉਂ ਨਹੀਂ ਬੋਲ ਰਿਹਾ ਸਤਿਗੁਰੂ, ਤੂੰ ਕਿਉਂ ਨਹੀਂ ਬੋਲਦਾ? ਕਿਉਂਕਿ ਉਹੀ ਬੋਲਦਾ ਨਾ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਉਹੀ ਬੋਲ ਰਿਹਾ ਨਾ, ਸਭੇ ਘਟ ਰਾਮ ਬੋਲੇ। ਕਦੇ ਪੁੱਛਿਆ ਮੈਂ ਮਹੀਨਾ ਹੋ ਗਿਆ ਨਿਤਨੇਮ ਨਹੀਂ ਕੀਤਾ, ਕਾਰਨ ਕਵਣ ਅਬੋਲ? ਉਹਨੇ ਕਿਹਾ, ਅੱਲਾ ਕਿਉਂ ਨਹੀਂ ਤੂੰ ਬੋਲ ਰਿਹਾ ਅੱਜ, ਕਿਉਂ ਮਨ ਨਹੀਂ ਟਿਕ ਰਿਹਾ? ਉਹ ਕਹਿਣ ਲੱਗਾ, ਅੱਜ ਇੱਕ ਬੰਦਾ ਤੇਰੇ ਕਰਕੇ ਭੁੱਖਾ ਰਿਹਾ, ਮੈਂ ਤਾਂ ਉਹਨੂੰ ਤੇਰੇ ਘਰ ਭੇਜ ਦਿੱਤਾ ਸੀ। ਉਹ ਤਾਂ ਭੇਜ ਦੇਣਾ, ਕਿੱਡਾ ਵੱਡਾ ਦਾਤਾ ਉਹਨੇ ਤੇ, ਮੈਂ ਤਾਂ ਉਹਨੂੰ ਤੇਰੇ ਘਰ ਰੋਟੀ ਖਾਣ ਭੇਜ ਦਿੱਤਾ ਸੀ, ਪਰ ਤੇਰਾ ਥੋੜ੍ਹਾ ਸੀ ਕੰਮ ਵੀ ਤੂੰ ਫੈਸਲਾ ਕਰ ਦੇ ਵੀ ਇਹਨੂੰ ਰੋਟੀ ਦੇਣੀ ਕਿ ਨਹੀਂ ਦੇਣੀ। ਸਤਿਗੁਰੂ ਜੀ ਦੇ ਬਚਨ ਆ ਕਲਗੀਧਰ ਪਾਤਸ਼ਾਹ ਦੇ, ਕਹਿੰਦੇ ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਉਬਾਰ ਗਣੀ ਮਨ ਗਾਰੈ, ਪਸ਼ ਪਸ਼ੂ ਨਗ ਨਾਗ ਨਿਰਾਦਪ। ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ ਨਾ ਸ਼ੁਕਰਾ ਨਹੀਂ ਹੋਣਾ, ਸ਼ੁਕਰ ਕਰਨਾ, ਸ਼ਿਕਵਾ ਨਹੀਂ ਕਰਨਾ। ਆ ਸੱਪ ਮਿੱਟੀ ਖਾ ਕੇ ਗੁਜ਼ਾਰਾ ਕਰ ਲੈਂਦਾ। ਕਦੇ ਤੁਸੀਂ ਸੁਣਿਆ ਪੰਛੀ ਜਾਂ ਜਾਨਵਰ ਸੁਸਾਈਡ ਕਰਦੇ ਆ, ਆਤਮ ਹੱਤਿਆ ਕਰਦੇ, ਸੁਣਿਆ ਕਦੇ? ਬੰਦੇ ਕਰਦੇ ਆ, ਲੈ ਸਾਡੇ ਕੋਲ ਕੁਛ ਵੀ ਨਹੀਂ ਹੈ, ਕਰਜ਼ਾ ਆ ਗਿਆ, ਬੰਦਾ ਸੁਸਾਈਡ ਕਰ ਲੈਂਦਾ, ਮਰ ਜਾਂਦਾ। ਕਿੰਨਾ ਨਾ ਸ਼ੁਕਰ ਹੈ, ਉਹ ਸਾਰਿਆਂ ਨੂੰ ਪਾਲ ਰਿਹਾ ਹੈ। ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਉਬਾਰ ਗਣੀ ਮਨ ਗਾਰੇ, ਪਸ਼ ਪਸ਼ੂ ਨਗ ਨਾਗ ਨਿਰਾਦਪ, ਸਰਬ ਸਮੇਂ ਸਭ ਕੋ ਪ੍ਰਤਪਾਰੇ, ਪੋਕਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨੀ ਕਰਮ ਵਿਚਾਰੇ, ਦੀਨ ਦਿਆਲ ਦਿਆ ਨਿਧ, ਦੋਖਣ ਦੇਖਤ ਹੈ ਪਰ ਦੇਤ ਨਾ ਹਰੋ। ਸਾਡੇ ਔਗਣ ਵੀ ਦੇਖ ਰਿਹਾ, ਸਾਡੀਆਂ ਗਲਤੀਆਂ ਵੀ ਦੇਖ ਰਿਹਾ, ਉਹ ਦੇਈ ਜਾ ਰਿਹਾ, ਦੇਈ ਜਾ ਰਿਹਾ। ਤੁਸੀਂ ਰੋਜ਼ ਪੜ੍ਹਦੇ ਹੋ, ਸਾਰੇ ਨਿਤਨੇਮੀ ਬੈਠੇ ਹੋ ਤਕਰੀਬਨ ਲਗਭਗ।
ਅਸੀਂ ਇੱਕ ਰੋਜ਼ ਬਚਨ ਪੜ੍ਹਦੇ ਹਾਂ, ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਹੁਣ ਦੇਖੇਗਾ ਮਰ ਕਈ ਵੇਲੇ ਆਪਣਾ ਅਰਥ ਹੋਰ ਪਾਸੇ ਲੈ ਜਾਂਦੇ, ਜਿੱਦਾਂ ਪੰਜਾਬੀ 'ਚ ਕਹਿੰਦੇ ਤੈਨੂੰ ਦੇਖ ਲਾਂਗੇ, ਉਹ ਅਲੱਗ ਚੀਜ਼ ਹੁੰਦੀ ਹੈ। ਇੱਥੇ ਸੰਭਾਲ ਕਰਦਾ, ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਉਹ ਕਦੇ ਵੀ ਨਹੀਂ, ਕਦੇ ਵੀ ਨਹੀਂ ਔਗਣ ਦੇਖ ਰਿਹਾ, ਉਹ ਫਿਰ ਵੀ ਦੇ ਰਿਹਾ। ਤੁਸੀਂ ਪੜ੍ਹਦੇ ਜਪਜੀ ਸਾਹਿਬ ਦੇ ਵਿੱਚ, ਬਹੁਤਾ ਕਰਮ ਲਿਖਿਆ ਨਾ ਜਾਏ, ਉਹਨੂੰ ਕੋਈ ਤਮਾ ਨਹੀਂ ਹੈ, ਲਾਲਚ ਨਹੀਂ ਹੈ, ਮੇਰਾ ਨਾਮ ਲਵੇ ਕੋਈ ਨਾ ਲਵੇ। ਕਰਮ ਦਾ ਇੱਥੇ ਅਰਥ ਹੈ ਬਖਸ਼ਿਸ਼। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਤਮਾ ਨਹੀਂ ਹੈ, ਲਾਲਚ ਨਹੀਂ ਹੈ ਉਸਨੂੰ, ਕੋਈ ਉਹਦਾ ਨਾਮ ਜਪੇ ਨਾ ਜਪੇ। ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੈ ਜੋਧ, ਵੱਡੇ ਵੱਡੇ ਯੋਧੇ ਬੇਅੰਤ ਜਿਹੜੇ ਉਹ ਮੰਗਦੇ, ਕੇਤੇ ਮੰਗੇ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖੱਤ ਉੱਤੇ ਵੇਕਾਰ। ਇਦਾਂ ਦੇ ਵੀ ਮੇਰੇ ਵਰਗੇ ਹਨ, ਕੇਤੇ ਲੈ ਲੈ ਮੁੱਕਰ ਪਾਏ। ਮੈਨੂੰ ਦਿੱਤਾ ਹੀ ਕੁਛ ਨਹੀਂ ਰੱਬ ਨੇ, ਕੀ ਦਿੱਤਾ? ਕਹਿੰਦੇ ਨਾ ਆਪਾਂ ਲੈ, ਸਾਨੂੰ ਰੱਬ ਨੇ ਗਵਾਂਢੀਆਂ ਨੂੰ ਵੱਡੀ ਕਾਰ ਦੇ ਦਿੱਤੀ, ਸਾਨੂੰ ਤਾਂ ਕੁਛ ਵੀ ਨਹੀਂ ਦਿੱਤਾ। ਗਵਾਂਢੀਆਂ ਨੂੰ ਐਡਾ ਸੋਹਣਾ ਘਰ ਦੇ ਦਿੱਤਾ, ਸਾਨੂੰ ਤਾਂ ਦਿੱਤਾ ਹੀ ਨਹੀਂ। ਮੁੱਕਰ ਗਿਆ ਨਾ, ਕੇਤੇ ਲੈ ਲੈ ਮੁੱਕਰ ਪਾਏ। ਅੱਗੇ ਗੁਰੂ ਸਾਹਿਬ ਕਹਿੰਦੇ ਜਿਹੜੇ ਮੁੱਕਰ ਜਾਂਦੇ, ਕੇਤੇ ਮੂਰਖ ਖਾਹੀ ਖਾਏ। ਉਹ ਤਾਂ ਮੂਰਖ ਹੈ ਜਿਹੜੇ ਉਹਦਾ ਸ਼ੁਕਰ ਨਹੀਂ ਕਰਦੇ। ਕਹਿੰਦੇ ਕੀ ਦਿੱਤਾ ਰੱਬ ਨੇ, ਪ੍ਰਮਾਤਮਾ ਨੇ ਕੀ ਦਿੱਤਾ? ਇੱਕ ਬੰਦਾ ਨਾ ਖੜਾ ਸੀ, ਪਾਣੀ ਦੀ ਸੇਵਾ ਕਰ ਰਿਹਾ ਸੀ, ਬਜ਼ੁਰਗ ਸੀਗਾ ਤੇ ਚੰਗਾ ਸੰਤੋਖੀ, ਸਬਰ ਸੰਤੋਖ ਵਾਲਾ ਜੀਵਨ ਸੀ ਉਹਦਾ। ਇੱਕ ਨੌਜਵਾਨ ਆਇਆ ਤੇ ਉਹਨੇ ਆਖਿਆ, ਬਾਬਾ ਜੀ ਪਾਣੀ ਪਿਲਾਓਗੇ, ਗਰਮੀ ਬੜੀ ਸੀ। ਕਹਿੰਦਾ ਛਕੋ, ਮੈਂ ਤਾਂ ਖੜਾ ਹਾਂ। ਪੁਰਾਣਾ ਸਮਾਂ ਸੀ, ਉਹ ਛੰਨੇ ਹੁੰਦੇ ਸੀ, ਬਾਟਾ ਜਿਹੜਾ ਕਹਿੰਦੇ ਆਪਾਂ, ਉਹ ਬਾਟਾ ਭਰ ਕੇ ਦਿੱਤਾ, ਬੇਟਾ ਬੋਲ ਵਾਹਿਗੁਰੂ, ਜਲ ਛਕ ਲਾ। ਉਹ ਕਹਿਣ ਲੱਗਾ ਵਾਹਿਗੁਰੂ ਕਿਉਂ ਬੋਲਾਂ, ਤੇਰੇ ਵਾਹਿਗੁਰੂ ਨੇ ਕੀ ਦਿੱਤਾ? ਉਹ ਕਹਿਣ ਲੱਗਾ ਜੋ ਦਿੰਦਾ ਵਾਹਿਗੁਰੂ ਦਿੰਦਾ, ਜੋ ਦਿੰਦਾ ਵਾਹਿਗੁਰੂ ਦਿੰਦਾ। ਕਦੇ ਬੱਚਿਆਂ ਨੂੰ ਬੋਲਿਆ ਕਰੋ, ਨਵੇਂ ਕੱਪੜੇ ਦਿੰਦੇ ਹੋ ਨਾ, ਇਹ ਵਾਹਿਗੁਰੂ ਨੇ, ਇਹ ਨਾ ਕਿਹਾ ਕਰੋ ਨਾਨੀ ਨੇ ਭੇਜਿਆ, ਦਾਦੀ ਨੇ ਭੇਜਿਆ, ਨਹੀਂ, ਇਹ ਕੌਣ ਦੇ ਰਿਹਾ? ਵਾਹਿਗੁਰੂ ਦੇ ਰਿਹਾ। ਇੰਨਾ ਉਹਨਾਂ ਦੇ ਅੰਦਰ ਪੱਕਾ ਕਰਦੇ ਹੋ ਵੀ ਜੋ ਕਰ ਰਿਹਾ ਵਾਹਿਗੁਰੂ ਕਰ ਰਿਹਾ, ਇੰਨਾ ਵਿਸ਼ਵਾਸ ਉਹਨਾਂ ਦੇ ਅੰਦਰ ਪੈਦਾ ਹੋਣਾ ਚਾਹੀਦਾ। ਇਹ ਅਸੀਂ ਰੋਜ਼ ਮੰਗਦੇ ਹਾਂ, ਵਿਸਾਹ ਦਾਨ ਭਰੋਸਾ ਦਾਨ। ਇਹ ਮੈਂ ਨਹੀਂ ਬੇਟਾ ਦੇ ਰਿਹਾ, ਮੇਰਾ ਫਰਜ਼ ਹੈ, ਪਰ ਦੇਣ ਵਾਲਾ ਉਹ ਪ੍ਰਮਾਤਮਾ ਅਕਾਲ ਪੁਰਖ ਹੈ, ਉਹ ਦੇ ਰਿਹਾ, ਮੈਂ ਤਾਂ ਅੱਗੇ ਦੇ ਰਿਹਾ ਹਾਂ। ਤੇ ਕਹਿੰਦੇ ਹਨ, ਉਹਨੇ ਆਖਿਆ ਰੱਬ ਨੇ ਬਹੁਤ ਕੁਝ ਦਿੱਤਾ। ਨੌਜਵਾਨ ਬੜਾ ਗੁੱਸੇ ਵਿੱਚ ਬੋਲਿਆ, ਕੀ ਦਿੱਤਾ ਰੱਬ ਨੇ? ਕਹਿੰਦੇ ਕੋਈ ਗੱਲ ਨਹੀਂ ਬੇਟਾ, ਨਾ ਬੋਲ ਵਾਹਿਗੁਰੂ, ਆ ਜਲ ਛਕ ਲੈ, ਜਲ ਛਕ ਲਿਆ। ਬੇਟਾ ਇੰਨਾ ਨਾਰਾਜ਼ ਕਿਉਂ ਹੈ? ਕਹਿਣ ਲੱਗਾ ਦੇਖੋ ਇੰਨੇ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ, ਮੇਰੇ ਤਨ ਤੇ ਕੱਪੜੇ ਦੇਖੋ ਕਿੱਦਾਂ ਦੇ ਗੰਦੇ ਕੱਪੜੇ ਪਾਏ ਆ। ਕਹਿੰਦਾ ਕੋਈ ਗੱਲ ਨਹੀਂ ਬੇਟਾ ਆਓ। ਆਪਣੇ ਘਰ ਲੈ ਗਿਆ ਸਾਧ ਸੰਗਤ ਜੀ। ਉਹਨੂੰ ਪਹਿਲਾਂ ਤਾਂ ਕੱਪੜੇ ਦਿੱਤੇ, ਇਸ਼ਨਾਨ ਕਰਾਇਆ, ਕੱਪੜੇ ਦਿੱਤੇ, ਕੱਪੜੇ ਪਾ ਲਓ, ਭੋਜਨ ਛਕਾਇਆ। ਬੜਾ ਭੁੱਖਾ ਸੀ ਚਾਰ ਪੰਜ ਦਿਨ ਤੋਂ, ਚੰਗ ਰੱਜ ਕੇ ਰੋਟੀ ਖਾਧੀ। ਕਹਿੰਦਾ ਕੋਈ ਗੱਲ ਨਹੀਂ ਬੇਟਾ ਰੁਕ। ਚਾਰ ਪੰਜ ਦਿਨ ਉਹਨੂੰ ਰੋਕ ਕੇ ਉਹਦੀ ਬੜੀ ਸੇਵਾ ਕੀਤੀ ਸਾਧ ਸੰਗਤ ਜੀ, ਬਹੁਤ ਸੇਵਾ ਕੀਤੀ ਉਸਨੇ, ਬਹੁਤ ਸੇਵਾ ਕੀਤੀ। ਤੇ ਜਦੋਂ ਜਾਣ ਲੱਗਾ ਤੇ ਨੌਜਵਾਨ ਕਹਿਣ ਲੱਗਾ, ਬਾਬਾ ਜੀ ਕਦੇ ਮੇਰੇ ਲਾਇਕ ਕੰਮ ਹੋਵੇ ਨਾ, ਮੈਂ ਤੁਹਾਡੇ ਵਾਸਤੇ ਹਾਜ਼ਰ ਰਹੂੰਗਾ ਹਮੇਸ਼ਾ ਵਾਸਤੇ। ਕਹਿੰਦੇ ਹੁਣੇ ਬੇਟਾ ਕੰਮ ਹੈ। ਕਹਿੰਦੇ ਦੱਸੋ। ਆ ਪੰਜ ਸੌ ਰੁਪਈਆ ਲੈ ਲਾ, ਇੱਕ ਆਪਣਾ ਹੱਥ ਕੱਟ ਕੇ ਦੇ ਦੇ। ਉਹ ਸੋਚਿਆ ਚੰਗੀ ਸੇਵਾ ਕੀਤੀ ਹੈ। ਬੇਟਾ ਸੋਚ ਨਾ, ਜੇ ਤੈਨੂੰ ਸੌਦਾ ਮਨਜ਼ੂਰ ਨਹੀਂ ਇੱਕ ਹਜ਼ਾਰ ਲੈ ਲਾ, ਇੱਕ ਅੱਖ ਕੱਢ ਕੇ ਦੇ ਦੇ। ਤੇ ਹੁਣ ਥੋੜ੍ਹਾ ਜਿਹਾ ਸਮਝ ਆ ਗਈ। ਕਹਿਣ ਲੱਗੇ ਜੋ ਸੌਦਾ ਮਨਜ਼ੂਰ ਨਹੀਂ ਪੰਜ ਹਜ਼ਾਰ ਲੈ ਲਾ, ਇੱਕ ਪੈਰ ਕੱਟ ਕੇ ਦੇ ਦੇ। ਰੋਣ ਲੱਗ ਗਿਆ। ਕਹਿਣ ਲੱਗੇ ਤੇਰੇ ਸਵਾਲ ਦਾ ਜਵਾਬ ਕਿ ਰੱਬ ਨੇ ਮੈਨੂੰ ਕੀ ਦਿੱਤਾ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ, ਅੱਖਾਂ ਦੀ ਕੀਮਤ ਕੀ ਹੈ, ਜਿਨ੍ਹਾਂ ਦੇ ਹੱਥ ਨਹੀਂ ਹਨ, ਹੱਥਾਂ ਦੀ ਕੀਮਤ ਕੀ ਆ, ਜਿਨ੍ਹਾਂ ਦੇ ਪੈਰ ਨਹੀਂ ਉਹਨਾਂ ਨੂੰ ਪੁੱਛੋ ਪੈਰਾਂ ਦੀ ਕੀਮਤ ਕੀ ਹੁੰਦੀ ਹੈ। ਸਤਿਗੁਰ ਕਹਿੰਦੇ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜਿਹਵਾ ਦਿੱਤੀ ਬੋਲੇ ਤਾਤ। ਕਿੰਨਾ ਕੁਝ ਦੇ ਰਿਹਾ ਪ੍ਰਮਾਤਮਾ, ਪਰ ਅਸੀਂ ਕੀ ਕਰਦੇ ਹਾਂ ਸਾਧ ਸੰਗਤ ਜੀ, ਮਾਫ ਕਰਨਾ, ਮੈਂ ਵੀ ਉਹਦੇ ਵਿੱਚ, ਸਾਰੇ ਆਪਾਂ ਉਹਦੇ ਵਿੱਚ ਆ। ਗੁਰੂ ਸਾਹਿਬ ਕਹਿੰਦੇ ਹਨ ਕਰਦਾ ਕੀ ਹੈ, ਖਾਤ ਪੀਤ ਵਰਤੇ ਅਨੰਦ ਉਲਾਸ। ਉਹ ਗਿਣ ਕੇ ਨਹੀਂ ਦੇ ਰਿਹਾ। ਅਸੀਂ ਤਾਂ ਪੰਜਾਹ ਵਾਰੀ ਸੋਚਦੇ ਹਾਂ, ਜੇ ਪ੍ਰਬੰਧਕ ਕਹਿੰਦਾ ਉਗਰਾਹੀ ਦੇ ਦਿਓ, ਮੈਂ ਜੀ ਬੱਚਿਆਂ ਨੂੰ ਪੁੱਛੂੰਗਾ, ਮੈਂ ਆਪਣੇ ਭਰਾ ਨੂੰ ਪੁੱਛੂੰਗਾ। ਜੇ ਕਿਤੇ ਸ਼ਰਾਬ ਦੇ ਕਿਤੇ ਲੰਗਰ ਲਾਣਾ ਹੋਵੇ ਨਾ ਸ਼ਰਾਬ ਦਾ, ਤੇ ਕਦੇ ਨਹੀਂ ਪੁੱਛਦਾ। ਬੁਰੇ ਪਾਸੇ ਕੰਜਰੀਆਂ ਨੱਚਦੀਆਂ ਹੋਣ ਤੇ ਵਿਆਹ ਦੇ ਉੱਪਰ ਨੱਚ ਲੁਟਾਈ ਜਾਏਗਾ ਨੋਟ, ਪਰ ਜਦੋਂ ਦੇਣਾ ਹੋਵੇ ਨਾ ਗੁਰਦੁਆਰੇ ਤੇ ਪੰਜਾਹ ਵਾਰੀ ਸੋਚੇਗਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪਹਿ ਪਹਿ ਸੋਇਆ। ਕਦੇ ਨਹੀਂ ਸੋਚਦਾ, ਕਦੇ ਫੈਸਲਾ ਨਹੀਂ ਕਰਦਾ। ਤੇ ਉਹ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ ਹੈ, ਉਹ ਪ੍ਰਮਾਤਮਾ ਨੇ ਕਿੰਨੀ ਰਹਿਮਤ ਕੀਤੀ ਹੈ ਸਾਡੇ ਜੀਵਨ ਦੇ ਵਿੱਚ, ਉਹਦਾ ਹੀ ਹੈ ਨਾ ਸਾਰਾ ਕੁਛ, ਉਹੀ ਹੈ। ਗੁਰੂ ਸਾਹਿਬ ਕਹਿੰਦੇ ਆ ਉਹ ਗਿਣ ਕੇ ਨਹੀਂ ਦਿੰਦਾ। ਅਗਣਤ ਸ਼ਾਹ, ਅਗਣਤ ਸ਼ਾਹ ਆਪਣੀ ਦੇ ਰਾਸ। ਅਸੀਂ ਕੀ ਕਰਦੇ ਹਾਂ? ਖਾਤ ਪੀਤ ਵਰਤੇ ਆਨੰਦ ਉਲਾਸ, ਆਪਣੀ ਅਮਾਨ ਕਛ ਬਾਹਰ ਸੁਲੇ, ਅਗਿਆਨੀ ਮਨ ਰੋਸ ਕਰੇ। ਜੇ ਉਹ ਕੁਛ ਵਾਪਸ ਲੈ ਲਵੇ ਅਸੀਂ ਉਲਾਂਭਾ ਦਿੰਦੇ ਹਾਂ। ਗੁਰੂ ਸਾਹਿਬ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁ ਕਾ ਵਿਸ਼ਵਾਸ ਨਾ ਹੋਵੇ। ਕਿਉਂਕਿ ਬਾਣੀ ਦੇ ਵਿੱਚ ਰੋਜ਼ ਸਾਨੂੰ ਸਤਿਗੁਰੂ ਜੀ ਸਮਝਾਉਣਾ ਕਰ ਰਹੇ ਆ। ਕਹਿੰਦੇ ਇਹ ਦਾਨ ਅਸੀਂ ਸਤਿਗੁਰੂ ਦੇ ਕੋਲੋਂ ਮੰਗਣਾ ਹੈ। ਦਾਨ ਸਤਿਗੁਰੂ ਦੇ ਕੋਲੋਂ ਮੰਗਣਾ ਦਾਨ ਹੱਕ ਨਹੀਂ ਹੈ, ਦਾਨ ਤਾਂ ਤਰਲਾ ਹੈ। ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ ਸਿੱਖਾਂ ਨੇ, ਸਤਿਗੁਰੂ ਮਹਾਰਾਜ ਕਿਹੜੀ ਕਿਰਪਾ ਸੀ, ਕੀ ਸੀ ਤੁਹਾਡੇ ਅੰਦਰ, ਗੁਰੂ ਨਾਨਕ ਤੁਹਾਡੇ ਤੇ ਇੰਨਾ ਪ੍ਰਸੰਨ ਹੋ ਗਿਆ, ਲਹਿਣੇ ਤੋਂ ਅੰਗਦ ਬਣਾ ਦਿੱਤਾ, ਤੁਹਾਨੂੰ ਆਪਣਾ ਰੂਪ ਬਖਸ਼ਿਸ਼ ਕਰ ਦਿੱਤਾ। ਗੁਰੂ ਅੰਗਦ ਦੇਵ ਜੀ ਨੇ ਕਿਹਾ, ਆਸਾ ਕੀ ਵਾਰ ਦੇ ਵਿੱਚ ਆਪਾਂ ਸ਼ਲੋਕ ਪੜ੍ਹਦੇ ਹਾਂ, ਕਹਿੰਦੇ ਇਹ ਹੱਕ ਨਹੀਂ ਸੀ ਮੇਰਾ, ਇਹ ਆਪਾਂ ਨਾ ਅਰਦਾਸ ਕਰਦੇ ਹਾਂ, ਇਹ ਮਨ ਵਿੱਚ ਜ਼ਰੂਰ ਸੋਚਿਓ, ਸਤਿਗੁਰੂ ਮੈਂ ਸਿੱਖੀ ਦੇ ਲਾਇਕ ਨਹੀਂ ਹਾਂ। ਸਿੱਖੀ ਤਾਂ ਬਹੁਤ ਵੱਡੀ ਚੀਜ਼ ਆ ਸਾਧ ਸੰਗਤ ਜੀ। ਸਤਿਗੁਰੂ ਜੀ ਮੈਂ ਸਿੱਖੀ ਦੇ ਲਾਇਕ ਨਹੀਂ ਹਾਂ, ਕਿਰਪਾ ਕਰ ਦਿਓ ਮੈਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰ ਦਿਓ, ਮੈਨੂੰ ਦਾਨ ਦੇ ਦਿਓ ਸਿੱਖੀ ਦਾ। ਇੱਕ ਬੇਨਤੀ ਕਰ ਰਿਹਾ ਸਾਹਮਣੇ ਆ ਗਈ, ਸਿੱਖੀ ਮੰਗਣੀ ਹੈ ਨਾ ਕੱਲ੍ਹ ਆਪਾਂ, ਸਿੱਖੀ ਦਾਨ ਮੰਗਣਾ ਰੋਜ਼ ਮੰਗਦੇ ਆ। ਨਿਖਾਸ ਚੌਂਕ ਦੇ ਵਿੱਚ ਭਾਈ ਮਣੀ ਸਿੰਘ ਦੇ ਸਾਹਮਣੇ ਕਾਜੀ ਖੜਾ ਸੀ। ਕਾਜੀ ਕਹਿਣ ਲੱਗਾ, ਤੁਹਾਡੀ ਗੁਰਬਾਣੀ ਦੇ ਵਿੱਚ ਲਿਖਿਆ ਵੀ ਇਹ ਮਨੁੱਖਾ ਜਨਮ ਇੱਕ ਵਾਰੀ ਮਿਲਦਾ ਹੈ, ਬੜਾ ਦੁਰਲਭ ਹੈ, ਛੱਡ ਸਿੱਖੀ ਨੂੰ ਛੱਡ ਦੇ, ਇਹ ਦੁਰਲਭ ਜਨਮ ਹੈ, ਤੂੰ ਮੁਸਲਮਾਨ ਬਣ ਜਾ। ਕੀ ਜਵਾਬ ਦਿੱਤਾ ਸੀ ਭਾਈ ਮਣੀ ਸਿੰਘ ਨੇ? ਕਹਿਣ ਲੱਗੇ ਭਾਈ ਮਣੀ ਸਿੰਘ ਕਹਿਣ ਲੱਗੇ ਜਨਮ ਤਾਂ ਬਹੁਤ ਮਿਲਦੇ ਆ ਪਰ ਸਿੱਖੀ ਇੱਕ ਵਾਰੀ ਮਿਲਦੀ ਹੈ। ਜਨਮ ਤਾਂ ਬਹੁਤ ਮਿਲਦੇ ਆ, ਸਿੱਖੀ ਇੱਕ ਵਾਰੀ ਮਿਲਦੀ ਹੈ। ਭਾਈ ਮਣੀ ਸਿੰਘ ਨੇ ਜੋ ਆਖਿਆ ਇਤਿਹਾਸ ਵਿੱਚ ਲਿਖਿਆ, ਕਹਿੰਦੇ ਦੇਹੀ ਕਿਸ ਕੀ ਬਾਪਰੀ, ਜੇ ਸਿੱਖੀ ਸਾਬਤ ਹੋਏ ਦੇਹੀ ਤੋਂ ਆਵਣ ਜਾਣ ਹੈ, ਸਿੱਖੀ ਕਬ ਕਲ ਕੋਏ। ਕਿ ਇਹਨੂੰ ਸਿੱਖੀ ਤਾਂ ਕਿਸੇ ਕਿਸੇ ਨੂੰ ਮਿਲਦੀ, ਸ਼ੁਕਰ ਕਰਿਆ ਕਰੋ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ। ਅੰਮ੍ਰਿਤ ਛਕਣ ਲੱਗੇ ਡਰਿਆ ਨਾ ਕਰੋ, ਜਦੋਂ ਅੰਮ੍ਰਿਤ ਦੀ ਗੱਲ ਹੁੰਦੀ ਨਾ ਡਰਿਆ ਨਾ ਕਰੋ, ਅੱਗੇ ਹੋ ਕੇ ਆਖਿਆ ਕਰੋ ਮੈਂ ਅੰਮ੍ਰਿਤ ਦੀ ਦਾਤ ਲੈਣੀ ਹੈ। ਉਹ ਜਦੋਂ ਸਿੱਖੀ ਮਿਲਦੀ ਨਾ, ਸੱਠ ਸਾਲ ਦੀ ਉਮਰ ਸੀ ਬਾਬਾ ਅਮਰਦਾਸ ਜੀ ਦੀ, ਸਿੱਖੀ ਮਿਲ ਗਈ। ਇੱਥੇ ਉਮਰ ਕੋਈ ਨਹੀਂ ਹੈ। ਸਿੱਖੀ ਲੈਣ ਲੱਗੇ ਡਰਿਆ ਨਾ ਕਰੋ, ਅੰਮ੍ਰਿਤ ਦੀ ਗੱਲ ਸੁਣ ਕੇ ਡਰਿਆ ਨਾ ਕਰੋ। ਸਾਢੇ ਪੰਜ ਸਾਲ ਦਾ ਬੱਚਾ ਗੁਰੂ ਬਣ ਗਿਆ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਿੱਖੀ ਦੀ ਦਾਤ ਵੰਡਣ ਲੱਗ ਗਿਆ। ਉਹ ਭਾਈ ਸ਼ੁਕਰ ਕਰੋ ਤੁਹਾਡਾ ਜਨਮ ਸਿੱਖਾਂ ਦੇ ਘਰ ਹੋਇਆ, ਤੇ ਸਿੱਖ ਹੋ ਕੇ ਤੇ ਅਰਦਾਸ ਕਰਿਆ ਕਰੋ, ਸਤਿਗੁਰੂ ਮਹਾਰਾਜ ਬਹੁਤ ਜਨਮ ਵਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਮਾਫ ਕਰਨਾ ਸਾਧ ਸੰਗਤ ਜੀ, ਜੇ ਸਿੱਖਾਂ ਦੇ ਘਰ ਜਨਮ ਲੈ ਕੇ ਵੀ ਅਸੀਂ ਸਿੱਖ ਨਹੀਂ ਬਣੇ ਤੇ ਅਸੀਂ ਕਦੋਂ ਸਿੱਖ ਬਣਾਂਗੇ? ਤੇ ਇਸੇ ਕਰਕੇ ਅਰਦਾਸ ਕਰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ। ਆਖਰੀ ਬੇਨਤੀ ਕਰਕੇ ਸਮਾਪਤੀ ਕਰ ਰਿਹਾ, ਇਹ ਮਿਲੀ ਹੈ ਸਿੱਖੀ ਦਾਨ ਦੇ ਵਿੱਚ, ਇਹਦਾ ਕੋਈ ਹੰਕਾਰ ਨਹੀਂ ਕਰਨਾ। ਤੁਸੀਂ ਬਜ਼ੁਰਗ ਵੀ ਬੈਠੇ ਹੋ, ਆਮ ਆਪਾਂ ਸਮਾਜ ਵਿੱਚ ਦੇਖਦੇ ਹਾਂ ਇੱਦਾਂ ਦੇ ਪਰਿਵਾਰ ਵੀ ਸੀਗੇ ਜਿਨ੍ਹਾਂ ਦੇ ਘਰ ਸਿੱਖੀ ਸੀ, ਅੰਮ੍ਰਿਤਧਾਰੀ ਪਰਿਵਾਰ ਸੀ, ਉਹਨਾਂ ਦੇ ਘਰ ਅੱਗੇ ਔਲਾਦ ਜਿਹੜੀ ਹੈ ਉਹਨਾਂ ਨੇ ਕੇਸ ਵੀ ਕਤਲ ਕਰਾ ਦਿੱਤੇ। ਐਸੇ ਵੀ ਪਰਿਵਾਰ ਮਿਲਣਗੇ ਜਿਨ੍ਹਾਂ ਦੇ ਘਰ ਸਿੱਖੀ ਦਾ ਨਾਮ ਨਿਸ਼ਾਨ ਨਹੀਂ ਸੀ, ਕੇਸ ਵੀ ਸਿਰ ਦੇ ਉੱਪਰ ਨਹੀਂ ਸਨ, ਅੱਜ ਉਹਨਾਂ ਦੇ ਬੱਚੇ ਅੰਮ੍ਰਿਤਧਾਰੀ ਆ।
ਕਿਉਂਕਿ ਇਹਦਾ ਦਾਅਵਾ ਨਹੀਂ ਕਰਨਾ, ਇਹ ਦਾਨ ਵਿੱਚ ਮਿਲੀ ਹੈ। ਔਰ ਅਰਦਾਸ ਕਰਨੀ ਆ, ਸਤਿਗੁਰੂ ਮਹਾਰਾਜ ਇਹ ਦਾਨ ਸਾਨੂੰ ਦੇ ਦਿਓ। ਸਿੱਖੀ ਬੜੀ ਮਹਿੰਗੀ ਆ ਸਾਧ ਸੰਗਤ ਜੀ, ਬਹੁਤ ਮਹਿੰਗੀ ਚੀਜ਼ ਆ। ਜਿਹਨੂੰ ਸਿੱਖੀ ਮਿਲ ਗਈ ਉਹਨੂੰ ਸਭ ਕੁਝ ਪ੍ਰਾਪਤ ਹੋ ਗਿਆ। ਕੱਲ੍ਹ ਅੱਗੇ ਆਪਾਂ ਵਿਚਾਰ ਕਰਾਂਗੇ ਕਿ ਸਤਿਗੁਰੂ ਮਹਾਰਾਜ ਕਿਰਪਾ ਕਰੋ, ਸਾਨੂੰ ਬਖਸ਼ੋ ਸਿੱਖਾਂ ਨੂੰ ਸਿੱਖੀ ਦਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।